ਤੇ ਫਿਰ ਬਾਜਵਾ ਸਾਹਿਬ ਦੇ ਸ਼ਬਦ ਕੀ ਹੁੰਦੇ ਕਿ ਇਹਦੇ ਬਡਾਰੂ ਝਾੜੂ ਲਾਉਂਦੇ ਰਹੇ ਅੱਜ ਇੱਕ ਕੈਬਨਿਟ ਮੰਤਰੀ ਹੈ ਐਮ ਐਲ ਏ ਆ ਜੇ ਬਹੁਤ ਰੀਸੈਂਟ ਇਸ ਇਹਦੇ ਤੇ ਝਾੜੂ ਫੇਰਾਗੇ ਤੇ ਸ਼ਡੂਕਾਸ ਤੇ ਇੱਕ ਹੋਰ ਬਰਾਦਰੀ ਆ ਜਿਹੜੀ ਨੱਚਦੀ ਆ ਮੰਗਦੇ ਆ ਘਰ ਘਰ ਜਾਂਦੇ ਆ ਤੇ ਬਾਜਵਾ ਸਾਹਿਬ ਦੇ ਬਿਆਨ ਕੀ ਹੁੰਦੇ ਇਹਦੇ ਬਡਾਰੂ ਨੱਚਦੇ ਰਹੇ ਮੰਗਦੇ ਰਹੇ ਟੱਪਦੇ ਰਹੇ ਇਹ ਐਡਾ ਬੜਾ ਪੋਸਟ ਤੇ ਆ ਗਿਆ ਇਹਨੂੰ ਹੁਣ ਨੱਚੜ ਮੁੜ ਕੇ ਲਾਵਾਂਗੇ ਇਹਦਾ ਸ਼ਬਦਾਂ ਦਾ ਮਤਲਬ ਕੀ ਆ ਇਸੇ ਤਰ੍ਹਾਂ ਸ਼ਡਿਊਲ ਕਾਸਟਾਂ ਦੇ ਵਿੱਚ ਜਿਹੜੀ ਵੱਡੀ ਗੱਲ ਦੀ ਵੀ ਸਾਡਾ ਵਾਲਮੀਕੀ ਮੱਝ ਵੀ ਸਿੱਖ ਭਾਈਚਾਰਾ ਹਾਲਾਂਕਿ ਕਿੱਤਾ ਅੱਜ ਕਿਸੇ ਦੇ ਨਾਲ ਕਿਸੇ ਜਾਤੀ ਨਾਲ ਬੱਜਿਆ ਨਹੀਂ ਕੋਈ ਵੀ ਜਾਤੀ ਕਿੱਤਾ ਕਰ ਸਕਦੀ ਆ ਪਰ ਪੰਜਾਬ ਚ ਬਹੁਤ ਗਲਤੀ ਜਿਹੜਾ ਸਾਡੇ ਗਰੀਬ ਪਰਿਵਾਰ ਹੈ ਉਹ ਸੋਚੇ ਜਾਤੀ ਵਰਗਾਂ ਦਾ ਸੰਧਤ ਹੈ ਜਿਹੜਾ ਉਹ ਬਹੁਗਿਣਤੀ ਬੈਂਡ ਵਾਜਾ ਵਜਾਉਂਦੇ ਨੇ ਤੇ ਜੇ ਬੈਂਡ ਵਾਜਾ ਵਜਾਉਣ ਦੀ ਇਸ ਪ੍ਰਕਿਰਿਆ ਚ ਇਹੋ ਜੀ ਸ਼ਬਦਾਵਲੀ ਮਾਜੋਗ ਬਾਜਵਾਜੀ ਜਿਹੜੀ ਕਿ ਕਾਸਟਿਅਸ ਮੈਂਟੈਲਿਟੀ ਰੱਖਦੇ ਆ ਉਹਦੀ ਇੱਕ ਅਧਾਰਣ ਹੈ ਕਿ ਵਿਧਾਨ ਸਭਾ ਦੇ ਵਿੱਚ ਉਹਨਾਂ ਵੱਲੋਂ ਬੋਲਿਆ ਗਿਆ ਸ਼ਬਦ ਭਦੌੜਦੇ ਐਮ ਐਲ ਏ ਸਾਹਿਬ ਨੂੰ ਲੈ ਕੇ ਜੇ ਕਿ ਖੁਦ ਸ਼ਡਿਊਲ ਕਾਸਟ ਭਾਈਚਾਰਿਆਂ ਦਾ ਸਵਾਬ ਰੱਖਦੇ ਸੀ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਇਹਦਾ ਕੀ ਮਤਲਬ ਹੈ ਇਹ ਮਟੀਰੀਅਲ ਤਾਂ ਨਰਜੀਵ ਵਸਤਾਂ ਨੂੰ ਕਿਹਾ ਜਾਂਦਾ ਜਿਹੜੀਆਂ ਖਰੀਦੀਆਂ ਤੇ ਵੇਚੀਆਂ ਜਾ ਸਕਦੀਆਂ ਉਹਨਾਂ ਨੂੰ ਕਿਹਾ ਜਾਂਦਾ ਕੀ ਬਾਜਬਾ ਸਾਹਿਬ ਦੀ ਮਾਨਸਿਕਤਾ ਇਹੀ ਆ ਕਿ ਦਲਤਾਂ ਨੂੰ ਖਰੀਦਿਆ ਤੇ ਵੇਚਿਆ ਜਾ ਸਕਦਾ ਹੈ ਇਹੋ ਜੇ ਸ਼ਬਦਾਵਲੀ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਇਲੈਕਸ਼ਨ ਚੱਲ ਰਿਹਾ ਸੀ ਬਾਬਾ ਜੀਵਨ ਸਿੰਘ ਜੀ ਦੀ ਤਸਵੀਰ ਰੰਗਰੇਟਾ ਗੁਰੂ ਕੋ ਬੇਟਾ ਉਹਨਾਂ ਦੀ ਤਸਵੀਰ ਜਿੰਨੇ ਲੀਡਰ ਸੀ ਉਹਨਾਂ ਤੋਂ ਥੱਲੇ ਲਾਈ ਗਈ ਜਿਹੜੇ ਤਸਵੀਰਾਂ ਨੇ ਗੁਰੂਆਂ ਰਹਿਬਰਾਂ ਦੀਆਂ ਤਸਵੀਰਾਂ ਨੇ ਇਹ ਵੀ ਮਾਨ ਸਨਮਾਨ ਨਾਲ ਜੁੜਿਆ ਹੋਇਆ ਇੱਕ ਪ੍ਰਤੀਕ ਹੈ ਐਡੀ ਮੋਟੀ ਫਾਈਲ ਹੈ ਉਸ ਉਸ ਕੇਸ ਦੀ ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਚੋਣ ਕਮਿਸ਼ਨ ਦਾ ਦੈਰਾ ਆ ਐਸੀ ਕਮਿਸ਼ਨ ਦਖਲਦਾਜੀ ਨਹੀਂ ਕਰ ਸਕਦਾ ਔਰ ਚੋਣ ਕਮਿਸ਼ਨ ਨੇ ਬਕਾਇਦਾ ਤੌਰ ਤੇ ਇਹਨਾਂ ਨੂੰ ਤਾੜਨਾ ਪੱਤਰ ਜਾਰੀ ਕੀਤਾ ਸੀ ਪਾਰਟੀ ਨੂੰ ਕਿ ਤੁਸੀਂ ਇਦਾਂ ਦੇ ਪੁੱਠੇ ਕੰਮ ਨਾ ਕਰੋ ਇਹਦੇ ਵਿੱਚ ਲੱਗਿਆ ਫਾਈਲ ਦੇ ਵਿੱਚ ਤਾੜਨਾ ਪੱਤਰ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਜਾਰੀ ਕੀਤਾ ਸੀ ਔਰ 8TO ਹਰਪਜਨ ਸਿੰਘ ਜੀ ਬਾਰੇ ਕੀ ਕਿਸੇ ਬੰਦੇ ਦੀ 3 ਮਿੰਟ ਚ ਧੋਣ ਮਰੋੜਨ ਦਾ ਬਿਆਨ ਦਿੱਤਾ ਜਾ ਸਕਦਾ afghanistan ਚ ਬੈਠੇ ਆ ਅਸੀਂ ਅਸੀਂ ਕਿਹਾ ਤਾਲਿਵਾਨਾਂ ਨੇ ਸਰਕਾਰ ਚ ਬੈਠੇ ਆ ਕਿ 3 ਮਿੰਟ ਚ ਤੋੜ ਧੋਣ ਮਰੋੜ ਦਿਓ ਉਹ ਵੀ ਅਨਸੋਚੀ ਜਾਤੀ ਦੇ ਇੱਕ ਕੈਬਨਟ ਉਸ ਕੈਬਨਟ ਮਨਿਸਟਰ ਦੀ ਜਿਹੜਾ ਖੁਦ PCS ਕੁਆਲੀਫਾਈਡ ਹੈ ਔਰ allied services ਦੇ ਵਿੱਚ ईटीओ तो रिजाइन है। कला पीसीएस क्वालिफाई नहीं बी ए बी एड ईटीओ हरभजन सिंह मास्टर डिग्री ईटीओ हरभजन सिंह यूजीसी नेट एंड जे आर एफ क्वालिफाई ईटीओ हरभजन सिंह पी एच डी ऑन बाबा साहब अंबेडकर परसूई चल रही है पंजाब यूनिवर्सिटी तो ईटीओ हरभजन सिंह ਔਰ ਦੇਸ਼ ਦਾ ਪਹਿਲਾ ਬਿਜਲੀ ਮੰਤਰੀ ਪੰਜਾਬ ਦਾ ਜਨ 600 ਜੂਨਤਾ ਆਪਣੀ ਮਿਨਿਸਟਰਸ਼ਿਪ ਦੇ ਦੌਰਾਨ ਪੰਜਾਬੀਆਂ ਨੂੰ ਇਸ ਤਰੀਕੇ ਨਾਲ ਦਿੱਤੀਆਂ ਜਾਤੀ ਧਰਮ ਦੇ ਵਿਤਕਰੇ ਤੋਂ ਉੱਪਰ ਉੱਠ ਕੇ ਸਰਕਾਰ ਦੀ ਪਾਲਿਸੀ ਨੂੰ ਲਾਗੂ ਕੀਤਾ ਕਿ ਇੱਕ ਵੀ ਸ਼ਿਕਾਇਤ ਨਹੀਂ ਹੈਗੀ ਤੇ ਉਹਨੂੰ ਦੱਸ ਰਿਹਾ ਕਿ ਪੂਰੇ ਪੰਜਾਬ ਨੂੰ ਪੰਜਾਬ ਦੀ ਬੈਂਡ ਵਜਾ ਕੇ ਰੱਖਤੀ ਬਈ ਉਹ ਤਾਂ 4 ਸਾਲ ਹੋਏ ਆਲੇ ਦਲਤ ਨੂੰ 4 ਸਾਲ ਕੈਬਨਿਟ ਮਿਨਿਸਟਰੀ ਨੂੰ ਕਿਆ ਹੋਏ ਕਿ ਕਾਂਗਰਸ ਦੇ ਬਾਜਵਾ ਜੀ ਇਹ ਦੱਸਣ ਲੱਪੇ ਕਿ ਪੰਜਾਬ ਦੀ ਪੈਣ ਬਜਾਤੀ ਤੇ ਤੁਸੀਂ 75 ਸਾਲ ਕਿਆ ਪੀਪਾ ਖੜਕਾਉਂਦੇ ਰਹੇ ਆ ਇਹ ਦਲਤ ਅਸਮੇਤਾ ਨਾਲ ਜੁੜੇ ਹੋਏ ਸਵਾਲ ਨੇ ਦਲਤਾਂ ਦੇ ਮਾਨ ਸਨਮਾਨ ਨਾਲ ਜੁੜੇ ਹੋਏ ਸਵਾਲ ਨੇ ਜਿਹੜੇ ਮੈਂ ਅੱਜ ਇਹਦੇ 'ਚ ਰੱਖੇ ਆ ਇਸੇ ਨਜ਼ਰੀਏ ਦੇ ਨਾਲ ਮਾਨਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਪਿਛਲੇ 4 ਮਹੀਨਿਆਂ ਚ ਦੂਜੀ ਵਾਰੀ ਸੂ ਮੋਟੋ ਕੀਤਾ ਆ ਦੋ ਵਾਰੀ ਦੂਜੀ ਵਾਰੀ ਔਰ ਸੂ ਮੋਟੋ ਜਿਹੜਾ ਅਸੀਂ ਕੀਤਾ ਮੀਡੀਆ ਦੇ ਵਿੱਚ ਬੱਚੇ-ਬੱਚੇ ਨੂੰ ਪਤਾ ਔਰ ਇਹ ਸੂ ਮੋਟੋ ਨੂੰ ਲੈ ਕੇ ਮੇਰੇ ਦਫ਼ਤਰ ਦਾ ਕਰਮਚਾਰੀ ਸ਼੍ਰੀ ਨਿਰਮਲ ਸਿੰਘ ਕੱਲ ਸਵਾ 4 ਵਜੇ ਸੈਕਟਰ 8 ਦੀ ਕੋਠੀ ਗਿਆ ਜਿੱਥੇ ਸਰਦਾਰ ਪ੍ਰਤਾਪ ਸਿੰਘ ਬਾਜਵਾ जिਦੇ ਘਰ ਵਿੱਚ ਰਹਿੰਦੇ ਹੋਏ ਲੋਕਾਂ ਨੇ ਸੂ ਮੋਟੋ ਦਾ ਨੋਟਿਸ ਲੈਣ ਤੋਂ ਇਨਕਾਰ ਕਰ ਦਿੱਤਾ ਅੱਜ ਸਵੇਰੇ ਮੇਰੇ ਦਫ਼ਤਰ ਦਾ ਕਰਮਚਾਰੀ ਸੈਕਟਰ 8 ਦੀ ਕੋਠੀ ਗਿਆ ਇੱਕ ਉੱਥੋਂ ਜਵਾਬ ਦੇ ਦਿੱਤਾ ਤੇ ਸੈਕਟਰ 49 ਦੀ ਕੋਠੀ ਗਿਆ ਦੋ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਉੱਥੇ ਰਹਿਣ ਵਾਲਿਆਂ ਨੇ ਘਰ ਵਿੱਚ ਜਵਾਬ ਦੇ ਦਿੱਤਾ ਇਹ ਸੂ ਮੋਟੋ ਨਹੀਂ ਨੋਟਿਸ ਨਹੀਂ ਲੈ ਲਿਆ ਰਿਸਿਵ ਨਹੀਂ ਕਰਾਇਆ 3rd ਉਹਦੀ ਹੁਣ ਮੈਂ ਈਮੇਲ ਜਿਹੜੀ ਆ ਉਪਾਤੀ ਆ ਉਹਦਾ ਸਕਰੀਨ ਸ਼ਾਟ ਜਿਹੜਾ ਹੈਗਾ ਉਹ ਤੁਹਾਡੇ ਮੀਡੀਆ ਦੇ ਮਾਧਿਅਮ ਸੋਸ਼ਲ ਮੀਡੀਆ ਦੇ ਮਾਧਿਮ ਸਪੱਸ਼ਟ ਰੂਪ ਵਿੱਚ ਪਹੁੰਚ ਜਾਏਗਾ। ਔਰ ਇਸ ਸੂ ਮੋਟੋ ਦੇ ਉੱਤੇ ਐਸਐਸਪੀ ਅੰਮ੍ਰਿਤਸਰ ਦੇ ਆਤੀ ਔਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਮਿਤੀ 11 ਫਰਵਰੀ ਦੁਪਹਿਰ 3 ਵਜੇ ਚੰਡੀਗੜ੍ਹ ਪੰਜਾਬ ਰਾਜਨ ਸੁਚਿਤ ਜਾਤੀ ਦੇ ਦਫਤਰ ਕਮਰਾ ਨੰਬਰ 6 ਚੌਥੀ ਮੰਜ਼ਲ ਪੰਜਾਬ ਸੈਕਟਰੀਏਟ ਦੇ ਵਿੱਚ ਉਹਨਾਂ ਨੂੰ ਬੁਲਾਇਆ ਗਿਆ ਆ ਹੋ ਸਕਦੇ ਆ ਸਾਥੀ ਕਿ ਇਸ ਮਾਮਲੇ 'ਚ ਸੂ ਮੁੱਟੋ ਬਣਦਾ ਇਹ ਸ਼ਬਦਾਵਲੀ ਬਣਦੀ ਕਿ ਨਹੀਂ ਬਣਦੀ ਇਹ ਤੁਹਾਡੇ ਵਿੱਚ ਐਕਟ ਬੇਅਰ ਐਕਟ ਜਿਹਨੂੰ ਵਕੀਲ ਪੜ੍ਹਦੇ ਆ ਇਸ ਵੇਅਰ ਐਕਟ ਦਾ ਨੌਆਂ ਦਾ ਸ਼ੈਡਿਊਲ ਕਾਸਟ ਐਂਡ ਦਾ ਸ਼ੈਡਿਊਲ ਟ్రਾਈਬ ਪ੍ਰੋਵੀਨਸ਼ਨ ਆਫ ਐਟ੍ਰੋਸਿਟੀ ਐਕਟ 1989 ਇਸ ਐਕਟ ਦੀ ਚੈਪਟਰ 3 ਜਿਹਦਾ ਨੌਆਂ ਆਫੈਂਸਸਿਸ ਆਫ ਐਟ੍ਰੋਸਿਟੀ ਉਹਦਾ ਬਿੰਦੂ ਨੰਬਰ 3 3 ਦਾ ਅੱਗੇ ਬਿੰਦੂ ਨੰਬਰ 10 ਕਿਰਪਾ ਕਰਕੇ ਪਲੀਜ਼ ਸਾਰੇ ਪੰਜਾਬੀ ਧਿਆਨ ਨਾਲ ਸੁਣ ਬਤੌਰ ਚੇਅਰਪਰਸਨ ਕਮਿਸ਼ਨ ਦਾ ਜਿਹੜੀ ਮੇਰੀ ਡਿਊਟੀ ਤੇ ਅਧਿਕਾਰ ਖੇਤਰ ਹੈ ਉਹਨਾਂ ਦੀ ਪਾਲਣਾ ਕਰ ਰਿਹਾ ਉਸ ਪਾਲਣਾ ਦੇ ਵਿੱਚ ਸਰਦਾਰ ਬਾਜਵਾ ਜੀ ਅੱਜ ਦੂਜੀ ਵਾਰੀ ਉਸ ਦੈਰੇ ਚ ਆਏ ਆ 90 ਦਿਨਾਂ ਦੇ ਵਿੱਚ ਵਿੱਚ ਇਹਦਾ 10 ਨੰਬਰ ਬਿੰਦੂ ਕਹਿੰਦਾ ਆ ਇੰਟੈਂਸ਼ਨਲੀ ਇਨਸਲਟ ਔਰ ਇੰਟੀਮਿਡੇਟ ਵਿਦ ਇੰਟੈਂਟ ਟੂ ਹਿਮੂਲੇਟ ਅ ਮੈਂਬਰ ਆਫ ਸ਼ੈਡਿਊਲ ਕਾਸਟ ਔਰ ਅ ਸ਼ੈਡਿਊਲ ਟ్రਾਈਬ ਇਨ ਐਨੀ ਪਲੇਸ ਵਿਦਿਨ ਪਬਲਿਕ 뷰 ਰਿਪੀਟ ਕਰ ਰਿਹਾ ਹੈ intentionally insult or intimidate with intent to humiliate a member of scheduled caste or scheduled tribe in any place within a public view تے ہن جے اتھے کاروائی ہو جائے اس گل تے تے پھر اے چیخا مار دے پاپا جی کو چلے جان ہائی کورٹ سپریم کورٹ کہ گھڑی تو بچاؤ وچ میرا کی قصور ਮੇਰੀ ਡਿਊਟੀ 9 ਤੋਂ 5 ਇਸ ਐਕਟ ਨੂੰ ਪੰਜਾਬ ਦੇ ਵਿੱਚ ਔਰ ਕਨਸਟੀਟਿਊਸ਼ਨ ਆਫ ਇੰਡੀਆ ਜਿਹੜੇ ਸੇਫਗਾਰ ਟੂ ਸ਼ੈਡਿਊਲ ਕਾਸਟ ਨੇ ਉਹਨਾਂ ਨੂੰ ਇੰਪਲੀਮੈਂਟ ਕਰਾਉਣ ਦੇ ਲਈ ਲੱਗੀ ਹੋਈ ਆ ਔਰ ਇਸ ਡਿਊਟੀ ਨੂੰ ਪੂਰੀ ਕਰਨ ਦੇ ਵਿੱਚ ਮੈਂ ਕੋਈ ਕਮੀ ਨਹੀਂ ਪੂਰੀ ਛੱਡਾਂਗਾ ਤਿੰਨ ਮਿੰਟ ਚ ਧੌਣ ਮਰੋੜੋਗੇ ਦਲਤਾਂ ਦੀ ਜਿੰਨਾ ਚਿਰ ਘੜੀ ਆ ਕਨਸਟੀਟਿਊਸ਼ਨ ਦੇ ਅੰਦਰ ਚਰੰਦਾ ਹੋਇਆ ਆ ਫੈਸਲਾ ਨੇ ਇਹਨਾਂ ਦੀਆਂ ਬੜੀਆਂ ਹੋਈਆਂ ਇਹ ਹਾਈ ਕੋਰਟ ਚ ਜਦੋਂ ਚ ਗਏ ਇਹ ਫਾਈਲ ਮੈਨੂੰ ਬੰਦ ਕਰਨੀ ਪਈ ਮਾਨਯੋਗ ਰਾਜਾ ਬੜਿੰਗ ਲੇਕਿਨ ਆ ਜਿਹੜਾ 3 ਮਿੰਟ ਵਾਲਾ ਬਿਆਨ ਹੈ ਧੌਣ ਮਰੋੜਨ ਦਾ ਤੇ ਦੇਖਦੇ ਧੌਣ ਕਿਹਦੀ ਮੋੜੀ ਜਾਂਦੀ ਹੈ ਪੰਜਾਬ ਦੇ ਦਲਿਤ ਸਮਾਜ ਵੱਲ ਪੰਜਾਬ ਦੇ ਹਰ ਗਰੀਬ ਮਜਲੂਮ ਵੱਲ ਕੰਸਟੀਟਿਊਸ਼ਨਲ ਦੇਹਰੇ ਚ ਰਹਿੰਦੇ ਹੋਏ ਸੇਫਗਾਰਡ ਦਿੱਤੀ ਜਾਏਗੀ ਸਤਿਕਾਰਯੋਗ ਸਾਥੀਓ ਕੱਲ ਕਾਂਗਰਸ ਬਿਆਨ ਕਰ ਰਹੀ ਸੀ ਟੀਵੀ ਦੇ ਉੱਤੇ ਮੈਂ ਮਾਧਿਅਮ ਤੇ ਸੁਣ ਰਿਹਾ ਸੀ ਕਿ ਗੜੀ ਨੇ ਉਦੋਂ ਨੋਟਿਸ ਕਿਉਂ ਨਹੀਂ ਲਿਆ ਜਦੋਂ ਕਾਂਗਰਸ ਦੇ ਵਿਧਾਇਕ ਨੂੰ ਵਿਧਾਨ ਸਭਾ ਦੇ ਵਿੱਚ ਜੁੱਤੀ ਸੰਘਾਉ ਦਾ ਗੱਲ ਹੋਈ ਹੈ ਮੈਨੂੰ ਉਹ ਤਰੀਕ ਨਹੀਂ ਯਾਦ ਮੈਨੂੰ ਇਹ ਲੱਗਦਾ ਕਿ ਸ਼ਾਇਦ ਉਸ ਦਿਨ ਮੈਂ ਕਮਿਸ਼ਨ ਦਾ ਚੇਅਰਮੈਨ ਨਹੀਂ ਸੀ ਮੈਨੂੰ ਤਾਂ ਲੱਗਦਾ ਪਰ ਜੇ ਮੈਂ ਹੁੰਦਾ ਵੀ ਹੋਇਆ ਤਾਂ ਵਿਧਾਨ ਸਭਾ ਦੀ ਇੱਕ ਜੂਰੀਡਿਕਸ਼ਨ ਹੈ ਉੱਥੇ ਦੇ ਸਾਰੇ ਕਾਰੋਬਾਰ ਅੰਦਰਲੀ ਹਰ ਚੀਜ਼ ਉਹਨੂੰ ਬਾਹਰ ਕੋਰਟ ਦੇ ਵਿੱਚ ਨਹੀਂ ਕਢੀਸਿਆ ਜਾ ਸਕਦਾ ਉਹਨੂੰ ਬਾਹਰ ਨਹੀਂ ਕੁਛ ਕੀਤਾ ਜਾ ਸਕਦਾ ਇਹ ਉੱਥੋਂ ਦਾ ਲਾਅ ਹੈ ਤਾਂ ਇਹ ਬਾਜਵਾ ਸਾਹਿਬ ਦੇ ਚੇਲੇ ਚਾਪਟਿਆਂ ਨੂੰ ਯਾਦ ਰੱਖਣੀ ਚਾਹੀਦੀ ਗੱਲ ਫਿਰ ਇਹ ਸਵਾਲ ਕਰਦੇ ਨੇ ਕਿ ਗਣੀ ਸਾਡਾ ਕਿਆ ਬਗੜ ਲੂ ਮੈਂ ਕੁਛ ਨਹੀਂ ਬਗੜਨਾ ਹੈ ਕਿਸੇ ਦਾ ਮੈਂ ਤਾਂ ਪੰਜਾਬ ਦੇ ਲੋਕਾਂ ਦਾ ਸਵਾਰਨਾ ਆਇਆ ਜਿਹਦੇ ਵਿੱਚ ਗਰੀਬ ਮਜਲੂਮ ਜਿਹੜੇ ਦਰਦਬਰਗ ਹੈ ਲੀਗਲੀ ਤੌਰ ਤੇ ਉਹਨਾਂ ਦਾ ਔਰ ਸੁਭਚੇ ਪੰਜਾਬੀਆਂ ਦਾ ਉਹਦੇ ਵਿੱਚ ਮੈਨੂੰ ਇਹ ਕਹਿ ਰਹੇ ਸੀ ਕਿ ਕਮਿਸ਼ਨ ਨੇ ਪਹਿਲਾਂ ਲੀਡਰਾਂ ਦਾ ਕਿਆ ਬਗਾੜ ਲਿਆ ਮੇਰੀ ਜੂਰੀਡਿਕਸ਼ਨ ਹੈ ਅਗਰ ਕੋਈ ਕੋਰਟ ਵਿੱਚ ਜਾਂਦਾ ਆ ਤਾਂ ਉੱਥੇ ਫੈਸਲਾ ਕੋਰਟ ਕਰੇਗੀ ਚਾਹੇ ਉਹ ਤਰਨਤਾਰਨ ਦਾ ਮਾਮਲਾ ਸੀ ਕਿਸੇ ਵਿਧਾਇਕ ਦੇ ਖਿਲਾਫ ਚਾਹੇ ਉਹ ਰਾਜਾ ਬੜਿੰਗ ਜੀ ਦਾ ਸੀ ਜਾਂ ਕੋਈ ਹੋਰ ਸੀ ਫੇਰੇ ਐਡਾਂ ਦੀ ਸ਼ਬਦਾਵਲੀ ਵਰਤ ਕੇ ਫਿਰ ਦੋਸ਼ ਪ੍ਰਚਾਰ ਕੀ ਕਰਦੇ ਨੇ ਕਿ ਅਸੀਂ ਤਾਂ ਫਲਾਨਾ ਲੀਡਰ ਪ੍ਰਧਾਨ ਲਾ ਲਿਆ ਉਹ ਦਲਤਾ ਚੋਂ ਆ ਅਸੀਂ ਤਾਂ ਫਲਾਣਾ ਲੀਡਰ ਮੁੱਖ ਮੰਤਰੀ ਲਾ ਲਿਆ ਦਲਤਾ ਚੋਂ ਆ ਕਮਿਸ਼ਨ ਕਿਉਂ ਦਖਲਅਧੀ ਕਰਦਾ ਕਮਿਸ਼ਨ ਆਪਣੇ ਦੇਰਿਆਂ ਦੇ ਵਿੱਚ ਰਹਿ ਕੇ ਕੰਮ ਕਰਦਾ ਕਮਿਸ਼ਨ ਤਾਂ ਨਹੀਂ ਕਹਿੰਦਾ ਕਿ ਜਿਨ੍ਹਾਂ ਨੂੰ ਤੁਸੀਂ ਪ੍ਰਧਾਨ ਲਾਇਆ ਮੁੱਖ ਮੰਤਰੀ ਲਾਇਆ ਉਹਨਾਂ ਨੂੰ ਪੈਰਾਂ ਦੀਆਂ ਜੁੱਤੀਆਂ ਸਦੋ ਕਮਿਸ਼ਨ ਤਾਂ ਨਹੀਂ ਨਾ ਕਹਿੰਦਾ ਕਿ ਪੈਰਾਂ ਦੀਆਂ ਜੁੱਤੀਆਂ ਕਹਿਣ ਤੋਂ ਬਾਅਦ ਫਿਰ ਕਾਸ਼ੀ ਬਨਾਰਸ ਤੱਕ ਮਾਫੀ ਮੰਗਣ ਜਾਓ YouTube Google ਤੇ ਸਾਰਾ ਕੁਝ ਸਰਚ ਕਰ ਮਾਰੇ ਲੱਭ ਜਾਂਦਾ ਹੈ ਕਮਿਸ਼ਨ ਤਨੀ ਨੇ ਕਹਿੰਦਾ ਕਿ ਤੁਸੀਂ ਦਲਤਾਂ ਨੂੰ ਅਰਬੀ ਨਸਲ ਦੇ ਘੋੜੇ ਤੇ ਗਧਿਆਂ ਨਾਲ ਕੰਪੇਅਰ ਕਰੋ ਕਮਿਸ਼ਨ ਤਨੀ ਨੇ ਕਹਿੰਦਾ ਕਿ ਪਵਿੱਤਰ ਤੇ ਪੰਥਕ ਸੀਟਾਂ ਦਲਤਾਂ ਨੂੰ ਕਿਉਂ ਦੇਤੀਆਂ ਇਦਾਂ ਦੇ ਬਿਆਨ ਲਾਓ ਇੱਕੋ ਹੀ ਪਾਰਟੀ ਕਿਉਂ ਇਹ ਸਾਰਾ ਕੁਝ ਕਰ ਰਹੀ ਹੈ ਇੱਕੋ ਹੀ ਪਾਰਟੀ ਦੇ ਲੀਡਰ ਕਿਉਂ ਕੁਝ ਕਰ ਰਹੇ ਹੈ ਬਾਕੀ ਨੀ ਪਾਰਟੀਆਂ ਨੇ ਪੰਜਾਬ ਦੇ ਵਿੱਚ ਮੈਨੂੰ ਤਾਂ ਇਦਾਂ ਲੱਗਦਾ ਕਈ ਵਾਰੀ ਕਿ ਮੈਂ ਇੱਕੋ ਹੀ ਪਾਰਟੀ ਦੇ ਇਹਨਾਂ ਕਾਂਗਰਸ ਪਾਰਟੀ ਦੇ ਸਾਰੇ ਲੀਡਰਾਂ ਨੂੰ ਬੁਲਾ ਕੇ ਸੰਮਰਨ ਕਰਕੇ ਇੱਥੇ ਪੰਜਾਬ ਭਵਨ 'ਚ ਇਹਨਾਂ ਨੂੰ ਇਹ ਦੱਸਾਂ ਕਿ ਦਲਤਾਂ ਨੇ ਹੱਕ ਨਕਾਰ ਗਿਆ ਹੁੰਦੇ ਨੇ ਅਨੁਸੂਚਿਤ ਜਾਤੀ ਵਰਗਾਂ ਦੇ ਰਾਈਟ ਹੈਂਡ ਸੇਫਗਾਰਡ ਕੀ ਨੇ ਮੈਂ ਇਹਨਾਂ ਦੀ ਕਲਾਸ ਲਾ ਮੈਂ ਇੱਥੇ ਬਲੈਕਬੋਰਡ ਲਾ ਕੇ ਤਾਂ ਜੋ ਜਦੋਂ ਇਹ ਪਬਲਿਕ ਵਿੱਚ ਵਿਚਰਨ ਤਾਂ ਆਪਣੇ ਘੱਟੋ ਘੱਟ ਸ਼ਬਦਾਵਲੀ ਅਨੁਸੂਚਿਤ ਜਾਤੀ ਵਰਗਾਂ ਪ੍ਰਤੀ ਸਹੀ ਰੱਖਣ ਜਦੋਂ ਇਹ ਕਹਿੰਦੇ ਨੇ ਅਸੀਂ ਤਾਂ ਦਲਤਾਂ ਨੂੰ ਵੱਡੀਆਂ ਪੋਸਟਾਂ ਦੇਤੀਆਂ ਤੇ ਦਲਤਾਂ ਨੂੰ ਪੋਸਟਾਂ ਦਵਾਨ ਵਾਲਾ ਸੀ ਪਰਮ ਪੂਜਯ ਭਾਰਤ ਰਤਨ ਬਾਬਾ ਸਾਹਿਬ ਅੰਬੇਡਕਰ ਬਾਬਾ ਸਾਹਿਬ ਅੰਬੇਡਕਰ ਅੰਬੇਡਕਰ ਅੱਜ ਤੋਂ 92 ਸਾਲ ਪਹਿਲਾਂ ਜਦੋਂ ਸਾਈਮਨ ਕਮਿਸ਼ਨ ਦੇ ਅੱਗੇ ਦਲਤਾਂ ਦੇ ਰਾਈਟਾਂ ਦੀ ਗੱਲ ਆਈ ਤਾਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਮਾਂ ਪਾਰਟੀ ਨੇ ਵਿਰੋਧ ਕੀਤਾ ਸੀ ਜਦੋਂ ਬਾਬਾ ਸਾਹਿਬ ਅੰਬੇਡਕਰ 1931-32 ਦੀਆਂ ਗੋਲਮੇਜ ਕਾਨਫਰੰਸਾਂ ਵਿੱਚ ਬੈਠੇ ਤਾਂ ਐਸੇ ਪ੍ਰਤਾਪ ਸਿੰਘ ਬਾਜਵਾ ਜੀ ਦੀ ਮਾਂ ਪਾਰਟੀ ਨੇ ਬਾਬਾ ਸਾਹਿਬ ਅੰਮੇੜ ਕਰਦਾ ਵਿਰੋਧ ਕੀਤਾ ਸੀ ਜਦੋਂ 18 ਅਗਸਤ 1932 ਨੂੰ ਦੇਸ਼ ਦੇ ਦਲਤਾਂ ਨੂੰ ਬ੍ਰਿਟਾਨੀਆ ਗਵਰਨਮੈਂਟ ਨੇ ਡਬਲ ਵੋਟ ਦਾ ਰਾਈਟ ਦਿੱਤਾ 18 ਅਗਸਤ 1932 ਜਿਹਨੂੰ ਕਮਿਊਨਲ ਵੋਟ ਕਹਿੰਦੇ ਆ ਸਰਦਾਰ ਪ੍ਰਤਾਪ ਸਾਹਿਬ ਪ੍ਰਤਾਪ ਸਿੰਘ ਬਾਜਵਾਜੀ ਦੀ ਪਾਰਟੀ ਨੇ ਉਸ ਵੇਲੇ ਵੀ ਦੋ ਵੋਟਾਂ ਦਾ ਅਧਿਕਾਰ ਕੀਤਾ ਸੀ ਦੋ ਵੋਟਾਂ ਦੇ ਰਾਈਟ ਜਿਹੜਾ ਅੰਗਰੇਜ਼ਾਂ ਵੱਲੋਂ ਦਲਤਾਂ ਨੂੰ ਮਿਲਿਆ ਸੀ ਉਹਦਾ ਵਿਰੋਧ ਕੀਤਾ ਸੀ ਕਿੰਨਾ ਵਿਰੋਧ ਕੀਤਾ ਸੀ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾਜੀ ਦੀ ਪਾਰਟੀ ਔਰ ਕਾਂਗਰਸ ਇਹਨਾਂ ਦੇ ਲੀਡਰ 8 ਅਗਸਤ 1932 ਨੂੰ ਮਰਨ ਵਰਤ ਰੱਖ ਲੈਂਦੇ ਨੇ ਪੂਨਾ ਦੀ ਯਰਦਾ ਜੇਲ੍ਹ ਚ ਔਰ ਬਾਬਾ ਸਾਹਿਬ ਅੰਬੇਡਕਰ ਨੂੰ ਇੰਨਾ ਛੁਕਾਇਆ ਗਿਆ ਕਿ 24 ਅਗਸਤ 1932 ਨੂੰ ਪੂਨਾ ਪੈਕਟ ਸਮਝੌਤਾ ਹੋਇਆ ਔਰ ਬਾਬਾ ਸਾਹਿਬ ਅੰਬੇਡਕਰ ਨੂੰ ਕਾਂਗਰਸ ਅੱਗੇ ਸਰੈਂਡਰ ਹੋ ਕੇ ਆਪਣੇ ਡਬਲ ਵੋਟ ਦੇ ਰਾਈਟ ਨੂੰ ਛੱਡਣਾ ਪਿਆ ਸੀ ਸੈਪਰੇਟ ਇਲੈਕਟੋਰੇਟ ਨੂੰ ਛੱਡਣਾ ਪਿਆ ਸੀ। ਇਸੇ ਇਹੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਔਰ ਇਹਨਾਂ ਦੀ ਪਾਰਟੀ ਜਦੋਂ ਦੇਸ਼ ਦੀ ਕਨਸਟੀਟਿਊਸ਼ਨ ਅਸੈਂਬਲੀ ਚੁਣੀ ਗਈ। ਸੰਵਿਧਾਨ ਸਭਾ। ਬਾਬਾ ਸਾਹਿਬ ਅੰਬੇਡਕਰ ਬਾਰੇ ਇਹਨਾਂ ਨੇ ਕਿਹਾ ਸੀ ਕਿ ਕਿ ਬਾਬਾ ਸਾਹਿਬ ਅੰਬੇਡਕਰ ਤੁਸੀਂ ਤਾਂ ਕੀ ਤੁਹਾਡੀ ਹਵਾ ਵੀ ਪਾਰਲੀਮੈਂਟ ਵਿੱਚ ਪੜਨ ਨਹੀਂ ਦੇਵਾਂਗੇ। ਤਾਕੀਆਂ ਦਰਵਾਜ਼ੇ ਤਾਂ ਛੱਡੋ ਰੋਸ਼ਨਦਾਨ ਵੀ ਬੰਦ ਕਰ ਦਿੱਤੇ ਆ ਇਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਮਾਂ ਪਾਰਟੀ ਦਾ ਬਿਆਨ ਸੀ। ਔਰ ਜਦੋਂ ਬਾਬਾ ਸਾਹਿਬ ਮੇੜ ਕਰ ਜਿੱਤ ਗਏ ਸੀ ਤਾਂ ਉਹ ਸਾਰਾ ਹੀ ਹਿੱਸਾ ਪਾਕਿਸਤਾਨ ਨੂੰ ਦਿੱਤਾ ਗਿਆ ਜੈਸਰ ਖੁਲਨਾ ਦਾ ਜਿਹੜਾ ਏਰੀਆ ਸੀ ਸਾਰਾ ਹੀ ਜਦੋਂ ਕਿ ਉੱਥੇ 60% ਤੋਂ ਜ਼ਿਆਦਾ ਨੌਨ ਸ਼ੈਡਿਊਲ ਕਾਸਟ ਲੋਕ ਰਹਿੰਦੇ ਸੀ ਨੌਨ ਮੁਸਲਿਮ ਲੋਕ ਰਹਿੰਦੇ ਸੀ ਔਰ ਕਾਨੂੰਨ ਸੀ ਉਸ ਵੇਲੇ ਬੰਡ ਦਾ ਕਿ ਜੇ 50% ਤੋਂ ਜ਼ਿਆਦਾ ਨੌਨ ਮੁਸਲਿਮ ਲੋਕ ਰਹੇ ਤਾਂ ਭਾਰਤ ਵਿੱਚ ਸ ਰਹੇਗਾ ਲੇਕਿਨ 58% ਤੋ ਜਿਆਦਾ ਦੀ ਆਬਾਦੀ ਵਾਲਾ ਹਿੱਸਾ ਨਾਨ ਮੁਸਲਮ ਪਾਕਿਸਤਾਨ ਦਿੱਤਾ ਕਿਉਂਕਿ ਉੱਥੇ ਬਾਬਾ ਸਾਹਿਬ ਅੰਬੇਡਕਰ ਚੋਕ ਕੇ ਆਏ ਸੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਔਰ ਇਹਨਾਂ ਦੀ ਮਾਪਾਰਟੀ ਇੰਨੇ ਦਲਤ ਵਿਰੋਧੀ ਹੈ ਡੀ ਐਨ ਏ ਦੇ ਵਿੱਚ ਇਹਨਾਂ ਦੇ ਇੰਨੇ ਦਲਤ ਵਿਰੋਧੀ ਡੀ ਐਨ ਏ ਆ ਕਿ 1951 ਚ ਕਾਂਗ ਬਾਬਾ ਸਾਹਿਬ ਅੰਬੇਡਕਰ ਪਹਿਲੀ ਵਾਰੀ ਵੋਟਾਂ 'ਚ ਖੜੇ ਹੋਏ ਲੋਕ ਸਭਾ ਦੀਆਂ ਆਜ਼ਾਦ ਦੇਸ਼ ਵਿੱਚ ਤਾਂ ਬਾਬਾ ਸਾਹਿਬ ਅੰਬੇਡਕਰ ਦਾ ਪੀਏ ਪੀਏ ਜਿਹਨੂੰ ਮਟੀਰੀਅਲ ਸਮਝ ਕੇ ਖਰੀਦਿਆ ਗਿਆ ਕਜਰੋਲ ਕਰੋ ਦਾ ਨੌ ਸੀ ਔਰ ਬਾਬਾ ਸਾਹਿਬ ਅਮੀੜਕਰ ਨੂੰ ਹਰਾਉਣ ਦਾ ਕੰਮ ਕੀਤਾ ਇਹ ਕਹਿੰਦੇ ਅਸੀਂ ਮੁੱਖ ਮੰਤਰੀ ਬਣਾਤੇ ਤੁਹਾਡੇ ਇਹ ਕਹਿੰਦੇ ਅਸੀਂ ਨੈਸ਼ਨਲ ਪ੍ਰੈਜ਼ੀਡੈਂਟ ਬਣਾਤੇ ਤੁਹਾਡੇ ਤੇ ਸਾਨੂੰ ਸਾਨੂੰ ਇੱਥੇ ਤੱਕ ਪਹੁੰਚਾਉਣੇ ਵਾਲਾ ਬਾਬਾ ਸਾਹਿਬ ਅਮੀੜਕਰ ਹੈ ਦੋ ਲੋਕ ਸਭਾ ਦੀ ਬਾਈ ਇਲੈਕਸ਼ਨ ਲੜੀ ਬਾਬਾ ਸਾਹਿਬ ਅਮੀੜਕਰ ਨੇ 52 ਚ ਔਰ 54 ਚ ਬੰਬਈ ਲੋਕ ਸਭਾ ਔਰ ਪੰਡਹਾਰਾ ਲੋਕ ਸਭਾ ਦੋਨੋਂ ਸੀਟਾਂ ਤੋਂ ਤੀਜੀ ਵਾਰੀ ਤਿੰਨ ਵਾਰੀ ਬਾਬਾ ਸਾਹਿਬ ਅਮੀੜਕਰ ਨੂੰ ਸਰਦਾਰ ਪ੍ਰਤਾਪ ਸਿੰਘ ਬਾਜਵਾਦੀ ਮਾਂ ਪਾਰਟੀ ਨੇਹਰਾਉਣ ਦਾ ਕੰਮ ਕੀਤਾ ਮੈਂ ਅੱਜ ਕਿਸੇ ਪਾਰਟੀ ਦਾ ਵਿਰੋਧ ਕਰਨ ਲਈ ਨਹੀਂ ਬੈਠਾ ਸਾਰੀਆਂ ਪਾਰਟੀਆਂ ਮੇਰੇ ਲਈ ਸਤਿਕਾਰਯੋਗ ਆ ਪਰ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਦਲਤਾਂ ਨੂੰ ਕਦੇ ਪੈਰਾਂ ਦੀ ਜੁੱਤੀ ਕਦੇ ਅਰਬੀ ਨਸਲ ਦੇ ਘੋੜੇ ਕਦੀ ਤਿੰਨ ਮਿੰਟ ਤੇ ਧੌਣ ਮਰੋੜ ਦੇਾਂਗੇ ਕਦੀ ਇਹ ਪੈੜ ਪਜਾਉਣ ਦੀ ਗੱਲ ਕਰਦੇ ਆ ਤੇ ਫਿਰ ਦਰਦ ਯਾਦ ਆਉਂਦਾ ਦਲਤਾਂ ਦਾ ਦਲਤਾਂ ਦੀ ਤਕਲੀਫ ਜ਼ਿਆਦਾ ਹੁੰਦੀ ਆ ਕਿ ਕਿੰਨਾ ਚਿਰ ਚੁੱਪ ਬੈਠਿਆ ਰਹੇ ਉਸ ਧਰਤੀ ਤੇ ਜਿੱਥੇ ਮਾਨਸ ਕੀ ਜਾਤੀ ਸਭੇ ਕੇ ਪਹਿਚਾਨ ਬੋਕੇ ਆ ਗਿਆ ਉਸ ਧਰਤੀ ਤੇ ਜਿੱਥੇ ਇੱਕ ਲੰਗਰ ਹੈ ਇੱਕ ਪੰਗਤ ਹੈ ਇੱਕ ਸਰੋਵਰ ਹੈ ਇੱਕ ਗ੍ਰੰਥ ਹੈ ਇੱਕ ਬਾਟਾ ਆ ਅੱਬਲ ਅੱਲਾ 100 ਰੁਪਏ ਦਾ ਰੋਜ਼ ਪ੍ਰਚਾਰ ਹੁੰਦਾ ਕੁਦਰਤ ਕੇ ਸਭ ਬੰਦੇ ਇਹ ਬੈਠ ਵਜਾਉਣਾ ਦਸੀ ਜਾਂਦੇ ਆ ਇਸ ਕਰਕੇ ਇਸ ਮਾਮਲੇ ਦੇ ਵਿੱਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ 3 ਵਜੇ ਦਾ ਸਮਾਂ ਗਰ ਨੋਟਿਸ ਰਸੀਵ ਕਰਦੇ ਤਾਂ ਵੀ ਠੀਕ ਨਹੀਂ ਕਰਦੇ ਤਾਂ ਇਹ ਨੋਟਿਸ ਹੀ ਸਮਝਿਆ ਜਾਵੇ। ਔਰ ਪੁੱਛਦੇ ਸੀ ਕਿ ਤੁਹਾਡੇ ਅਧਿਕਾਰ ਖੇਤਰ ਚ ਆਉਂਦੇ ਆ। মিডিਆ ਵਾਲੇ ਬੈਠ ਕੇ ਸਤਕਾਰਯੋਗ ਸਾਥੀ ਫਿਰ ਚਰਚਾ ਕਰਦੇ ਆ ਸ਼ਾਮ ਨੂੰ। ਕਿ ਗੜੀ ਓਵਰ ਚੱਲ ਰਿਹਾ। ਓਵਰ। ਗੜੀ ਕਦੀ ਓਵਰ ਨਹੀਂ ਹੁੰਦਾ। ਨੈਵਰ। ਗੜੀ ਅਪਰਚੂਨਿਟੀ ਦੇਖਦਾ ਆ। ਕਿਦੋਂ ਆਪਣੀ ਗੱਲ ਰੱਖਣੀ ਆ, ਐਕਸਮਾਈ ਪਾਵਰਸ। ਇਹ ਕੀ ਆ? ਗੌਰਮਟਾ ਪੰਜਾਬ ਕੀ ਆ ਦੀ ਪੰਜਾਬ ਸਟੇਟ ਕਮਿਸ਼ਨ ਫਾਰ ਸ਼ੈਡਿਊਲ ਕਾਸਟ ਐਕਟ 2004 ਪੰਜਾਬ ਦੀ ਵਿਧਾਨ ਸਭਾ ਵਿੱਚ ਇਹ ਪਾਸ ਹੋ ਕੇ ਚੇਅਰਪਰਸਨ ਪੰਜਾਬ ਸਟੇਟ ਸ਼ੈਡਿਊਲ ਕਾਸਟ ਕਮਿਸ਼ਨ ਦੇ ਚੇਅਰਪਰਸਨ ਨੂੰ ਇਹ ਪਾਵਰਸ ਦਿੱਤੀ ਗਈ ਆ ਕਿ ਨੰਬਰ 1 ਸੰਮਨਿੰਗ ਐਂਡ ਐਨਫੋਰਸਿੰਗ ਦਾ ਅਟੈਂਡੈਂਸ ਆਫ ਐਨੀ ਪਰਸਨ ਐਂਡ ਐਗਜ਼ਾਮਨਿੰਗ ਔਨ ਓਥ ਵਿਤੂ ਆਇਆ ਤਾਂ ਹੈ ਲੈਫੀਡੇਟਵੀ ਨਾਲ ਲੈ ਕੇ ਓਹਦੇ ਉੱਤੇ ਗੱਲ ਕਰ ਮੇਰਾ ਸੰਮਨਿੰਗ ਟੂ ਐਨੀ ਪਰਸਨ requiring and discovery and and production of any document receiving evidence on affidavit te meri power ne chair person di ਪੜ ਲਿਓ ਤੁਸੀਂ ਜਿਆਦਾ ਲੰਬੀ ਡਿਟੇਲ ਚ ਨਹੀਂ ਜਾਂਦਾ ਬਾਜਬਾਜੀ ਲਈ ਇੰਨੀਆਂ ਬਹੁਤ ਹੈ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਪੰਜਾਬੀਆਂ ਦਾ ਜਿਹੜੇ ਅੱਜ ਦੇਖ ਸੁਣ ਰਹੇ ਆ ਪੰਜਾਬ ਦੀ ਧਰਤੀ ਤੇ ਬਾਬੇ ਨਾਨਕ ਦਾ ਸੁਪਨਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੁਪਨਾ ਇਹਨ ਗਰੀਬ ਸਿੱਖਣ ਕੋ ਦੂ ਪਾਤਸ਼ਾਹੀ ਦਾ ਗਰੀਬ ਦੀ ਕਲਗੀ ਡਿਗਣ ਨਹੀਂ ਦਿੱਤੀ ਜਾਏਗੀ ਚਾਹੇ ਉਹ ਕਲਗੀ ਫਰੇਟੀਓ ਦੀ ਹੋਵੇ ਚਾਹੇ ਉਹ ਈਟੀਓ ਕਿਸੇ ਹੋਰ ਦੀ ਹੋਵੇ ਕਿਸੇ ਗਰੀਬ ਦੀ ਕਲਗੀ ਨਹੀਂ ਡਿਗਣ ਦਿੱਤੀ ਜਾਏਗੀ ਇਹ ਦਸ਼ਵੇਸ਼ ਪਿਤਾ ਦੇ ਸੁਪਨੇ ਜਿਹੜੇ ਪੰਜਾਬ ਦੀ ਧਰਤੀ ਤੇ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਹੈ ਫੰਡਮੈਂਟਲ ਰਾਈਟ ਨੇ ਆਰਟੀਕਲ 14 15 16 ਇਹ ਕਹਿੰਦੇ ਨੇ ਪੰਜ ਤਰ੍ਹਾਂ ਦੀ ਡਿਸਕ੍ਰਿਮੀਨੇਸ਼ਨ ਨਹੀਂ ਹੋਏਗੀ ਜਾਤੀ ਧਰਮ ਨਸਲ ਸਥਾਨ ਸਥਾਨ ਮਤਲਬ ਪਲੇਸ ਆਫ ਬਰਥ ਔਰ ਲਿੰਗ ਔਰt ਮਰਦਾ ਵਿਤਕਰਾ ਇਹ ਪੰਜ ਵਿਤਕਰੇ ਨਹੀਂ ਹੋਣਗੇ ਵਿਤਕਰਿਆਂ ਦੇ ਆਧਾਰ ਤੇ ਵਰਤੀ ਜਾਰੀ ਸ਼ਬਦਾਵਲੀ ਦੇ ਖਿਲਾਫ ਪੰਜਾਬ ਰਾਜ ਨੂੰ ਸੂਚੀ ਜਾਤੀ ਕਮਿਸ਼ਨ ਲਗਾਤਾਰ ਡਟਿਆ ਰਹੇਗਾ ਮਹੰਦਸ ਔਰ ਲਗਾਤਾਰ ਲੋਕਾਂ ਦੀ ਲੜਾਈ ਲੜੇਗਾ ਔਰ ਇਸ ਲੜੀ ਦੇ ਵਿੱਚ ਜਿਹੜਾ ਇਹ ਨੋਟਿਸ ਬਾਜਵਾਜੀ ਰਸੀਵ ਨਹੀਂ ਕਰ ਰਹਾ ਤੇ ਗੜੀ ਨੂੰ ਕਰਾਉਣਾ ਆਉਂਦਾ ਹੈ ਮੈਨੂੰ ਆਉਂਦਾ ਕਰਾਉਣਾ ਮੈਂ ਨੀਮਾ ਜਾ ਹੋ ਕੇ ਕਹਿਣਾ ਚਾਹੁੰਦਾ ਨੀਲੀ ਛੱਤ ਵਾਲੇ ਤੋਂ ਡਰ ਕੇ ਕਹਿਣਾ ਚਾਹੁੰਦਾ ਮੈਨੂੰ ਇੱਕ ਰੌਣਾ ਹੁੰਦਾ ਹੈ। ਔਰ اگਲੀ ਗੱਲ ਇਹ ਸੂ ਮਟੋ ਇਕੱਲਾ ਇਹਨਾਂ ਦਾ ਨਹੀਂ ਇਹ ਸੂ ਮਟੋ ਦੀਆਂ ਵੀ ਫਾਈ ਲੈਡੀ ਮੋਟੀ। ਅੱਧੀ ਕਿ ਲੈ ਕੇ ਆਏ ਆ ਤੁਹਾਡੇ ਕੋਲ ਮੈਂ। ਜਿਹੜੀ ਪਿਛਲੇ 1 ਸਾਲ ਚ ਨਿਕਲੇ ਨੇ ਵੱਖ-ਵੱਖ 15 ਤੋਂ ਜ਼ਿਆਦਾ ਨੇ। ਔਰ ਜਿੱਥੇ ਡਿਗੇ ਨੇ ਬੰਬਾਂ ਨੂੰ ਡਿਗੇ ਨੇ। ਇਸ ਕਰਕੇ ਬਚਣਾ ਚਾਹੀਦਾ ਕਾਨੂੰਨਾਂ ਦੀਆਂ ਕਾਰਵਾਈਆਂ ਤੋਂ। ਧੰਨਵਾਦ। ਬੜੀ ਸ਼ਾਨਦਾਰ ਪਾਰਟੀ ਨੋਟ ਹੈ। ਵਿਜੀਟੋਰਸ ਤੇ ਕੇ ਇਸ਼ਾਰਾ ਫੇਰ ਗਿਆ ਉਹਨਾਂ ਦੇ ਵਕੀਲ ਜਿਹੜੇ ਨੇ ਉਹ ਆ ਕੇ ਆਪਣਾ ਜਵਾਬ ਦਾਖਲ ਕਰਦੇ।